ਇਹ ਘਟਨਾ ਤੁਹਾਡੀ ਰੂਹ ਕੰਬਾ ਦੇਵੇਗੀ ਅਤੇ ਤੁਹਾਨੂੰ ਸੋਚਣ ਦੇ ਲਈ ਮਜਬੂਰ ਕਰ ਦੇਵੇਗੀ ਕਿ ਇੱਕ ਸਕਾ ਭਰਾ ਆਪਣੀ ਹੀ ਭੈਣ ਦੇ ਨਾਲ ਇੱਦਾਂ ਦਾ ਕੁਕਰਮ ਕਰ ਸਕਦਾ ਹੈ। ਉਹੀ ਭੈਣ ਜੋ ਕਿ ਇੱਕੋ ਹੀ ਕੁੱਖੋਂ ਜੰਮੇ ਨੇ, ਇੱਕੇ ਹੀ ਮਾਂ ਦਾ ਦੁੱਧ ਪੀਤਾ, ਤੇ ਉਸੇ ਦੇ ਹੀ ਸਰੀਰ ਨੂੰ ਨਿਚੋੜਨ ਲੱਗ ਜਾਵੇ। ਇਹ ਰੂਹ ਕੰਬਾ ਦੇਣ ਵਾਲੀ ਘਟਨਾ ਸਾਡੀ ਸੋਚ ਅਤੇ ਸਮਾਜ ਦੇ ਚਿਹਰੇ ਨੂੰ ਸ਼ਰਮਸ਼ਾਰ ਕਰਦੀ ਹੈ। ਜਦੋਂ ਇੱਕ ਭਰਾ ਜੋ ਆਪਣੀ ਭੈਣ ਦੀ ਰੱਖਿਆ ਕਰਨ ਵਾਲਾ ਹੋਣਾ ਚਾਹੀਦਾ ਸੀ, ਉਹੀ ਉਸ ਦੀ ਇੱਜ਼ਤ ਤੇ ਹੱਕ ਉੱਪਰ ਹਮਲਾ ਕਰੇ, ਤਾਂ ਇਹ ਕੇਵਲ ਇੱਕ ਪਰਿਵਾਰ ਦਾ ਹੀ ਨਹੀਂ, ਸਾਡੇ ਪੂਰੇ ਸਮਾਜ ਦੇ ਲਈ ਇੱਕ ਸ਼ਰਮਨਾਕ ਗੱਲ ਹੈ। ਅਸੀਂ ਅਕਸਰ ਬਾਹਰੀ ਦੁਸ਼ਮਣ ਦੀ ਗੱਲ ਕਰਦੇ ਹਾਂ, ਪਰ ਅਸਲ ਦੁਸ਼ਮਣ ਤਾਂ ਘਰਾਂ ਅੰਦਰੋਂ ਉੱਠਦੇ ਨੇ, ਉਹ ਜਿਨ੍ਹਾਂ ਦੇ ਉੱਪਰ ਭਰੋਸਾ ਕੀਤਾ ਜਾਂਦਾ ਹੈ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸਾ ਮਾਮਲਾ ਰੱਖਣ ਆਇਆ ਜੋ ਸਿਰਫ ਇੱਕ ਘਰ ਦੀ ਨਹੀਂ, ਸਾਡੇ ਪੂਰੇ ਸਮਾਜ ਦੀ ਚੀਕ ਹੈ। ਲੁਧਿਆਣਾ ਦੇ ਭਿੰਡਰ ਕਲਾਂ ਪਿੰਡ ਦੀ ਇਹ ਘਟਨਾ ਸਾਡੀ ਅੱਖਾਂ ਖੋਲ੍ਹਣ ਦੇ ਲਈ ਕਾਫੀ ਹੈ। ਇੱਕ ਭਰਾ ਜਿਸ ਨੂੰ ਰਾਖਾ ਮੰਨਿਆ ਜਾਂਦਾ ਹੈ, ਜਿਸ ਦੀ ਰੱਖਿਆ ਦੀ ਹੱਕਦਾਰ ਉਸ ਦੀ ਭੈਣ ਹੁੰਦੀ ਹੈ, ਉਹੀ ਜਦੋਂ ਆਪਣੀ ਲਾਲਸਾ ਦੀ ਭੁੱਖ ਵਿੱਚ ਅੰਨ੍ਹਾ ਹੋ ਕੇ ਆਪਣੀ ਹੀ ਭੈਣ ਦੀ ਇੱਜ਼ਤ ਨੂੰ ਚੇੜਨ ਲੱਗ ਜਾਵੇ, ਤਾਂ ਫਿਰ ਸਾਡੇ ਰਿਸ਼ਤਿਆਂ ਦੀ ਪਵਿੱਤਰਤਾ ਤੇ ਸੰਸਕਾਰਾਂ ਦਾ ਕੀ ਹਾਲ ਹੈ। ਉਹ ਭੈਣ ਜੋ ਦਸ ਸਾਲ ਦੀ ਉਮਰ ਤੋਂ ਆਪਣੇ ਹੱਕ ਲਈ ਤਰਸਦੀ ਰਹੀ, ਉਹ ਬਚਪਨ ਜਿਸ ਦੀ ਗੋਦ ਵਿੱਚ ਗੁੱਡੇ ਗੁੱਡੀਆਂ ਖਿਡੌਣੇ ਹੋਏ ਚਾਹੀਦੇ ਸਨ, ਉੱਥੇ ਹੀ ਉਸ ਦਾ ਭਰਾ ਉਸ ਦੀ ਆਜ਼ਾਦੀ, ਇਮਾਨਦਾਰੀ ਤੇ ਇੱਜ਼ਤ ਲੁੱਟੀ। ਉਹ ਵੀਰਵਾਰ ਨੂੰ ਮੱਥਾ ਟੇਕਣ ਦੇ ਬਹਾਨੇ ਇੱਕ ਡੇਰੇ 'ਤੇ ਲੈ ਕੇ ਜਾਂਦਾ। ਉਹ ਡੇਰਾ ਜਿੱਥੇ ਕਿ ਲੋਕਾਂ ਦੀਆਂ ਆਸਥਾਂ ਜੁੜੀਆਂ ਸੀ, ਲੋਕਾਂ ਦਾ ਵਿਸ਼ਵਾਸ ਜੁੜਿਆ ਸੀ, ਜਿੱਥੇ ਰੱਬ ਦੀ ਪੂਜਾ ਹੋਣੀ ਚਾਹੀਦੀ ਸੀ, ਤੇ ਉਹ ਗਵਾਹ ਬਣ ਗਿਆ ਇੱਕ ਇਨਸਾਨੀਅਤ ਦੇ ਕਤਲ ਦਾ। ਉਸ ਦਾ ਸਕਾ ਭਰਾ ਆਪਣੀ ਹੀ ਭੈਣ ਦੇ ਨਾਲ ਇਹ ਸਭ ਕੁਝ ਕਰਦਾ ਰਿਹਾ ਜਦੋਂ ਉਹ ਦਸ ਸਾਲ ਦੀ ਉਮਰ ਦੀ ਸੀ, ਤੇ ਅੱਜ ਉਹ ਤੇਈ ਸਾਲ ਦੀ ਹੋ ਗਈ ਹੈ। ਤੇਈ ਸਾਲ ਦੀ ਉਮਰ ਹੋ ਗਈ ਤਾਂ ਉਸ ਤੋਂ ਬਾਅਦ ਉਸਨੇ ਆਪਣੇ ਭਰਾ ਨੂੰ ਬਹੁਤ ਰੋਕਿਆ ਕਿ ਹੁਣ ਤੂੰ ਇਹ ਸਭ ਕੁਝ ਨਾ ਕਰ, ਕਿਉਂਕਿ ਉਸ ਤੋਂ ਬਾਅਦ ਉਸ ਦਾ ਵਿਆਹ ਵੀ ਹੋ ਗਿਆ ਸੀ। ਵਿਆਹ ਹੋਣ ਤੋਂ ਬਾਅਦ ਵੀ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ, ਫਿਰ ਵੀ ਲਗਾਤਾਰ ਆਪਣੀ ਭੈਣ ਦਾ ਸ਼ੋਸ਼ਣ ਕਰਦਾ ਰਿਹਾ ਤੇ ਆਪਣੀ ਪਤਨੀ ਨੂੰ ਵੀ ਦਵਾਈਆਂ ਦੇ ਕੇ ਬਿਮਾਰ ਕਰਦਾ ਰਿਹਾ ਤੇ ਉਸ ਨੂੰ ਮਾਇਕੇ ਭੇਜਦਾ ਰਿਹਾ ਤੇ ਆਪਣੇ ਲਾਲਚ ਨੂੰ ਖੁੱਲ੍ਹਾ ਛੱਡ ਕੇ। ਇਹ ਸਿਰਫ ਇੱਕ ਘਰ ਦੀ ਲਾਹਨਤ ਨਹੀਂ, ਇਹ ਸਾਡੀ ਖਾਮੋਸ਼ੀ ਦੀ ਸਜ਼ਾ ਹੈ। ਤੇ ਅਸੀਂ ਵੇਖਦੇ ਹਾਂ, ਸੁਣਦੇ ਹਾਂ, ਅੱਖਾਂ ਮੂੰਦ ਲੈਂਦੇ ਹਾਂ।
ਇਸ ਸੱਚਾਈ ਨੂੰ ਸਵੀਕਾਰਨਾ ਪੈਣਾ ਹੈ, ਕਿਉਂਕਿ ਘਰ ਦੇ ਅੰਦਰ ਵੀ ਹੋ ਰਹੀ ਬੁਰਾਈ ਉਸ ਨੂੰ ਬਾਹਰ ਲਿਆਉਣ ਦੀ ਹਿੰਮਤ ਰੱਖਣੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਵੀ ਇਹੀ ਸਿਖਾਉਣਾ ਚਾਹੁੰਦਾ ਹੈ ਕਿ ਆਪਾਂ ਨੂੰ ਕਿਸੇ ਵੀ ਗਲਤ ਹੱਥ ਜਾਂ ਗਲਤ ਨਜ਼ਰ ਨੂੰ ਤੁਰੰਤ ਦੱਸੋ ਕਿ ਸਾਡੇ ਨਾਲ ਗਲਤ ਹੋ ਰਿਹਾ। ਜਿਵੇਂ ਭਿੰਡਰ ਕਲਾਂ ਦੀ ਉਸ ਭੈਣ ਦੇ ਨਾਲ ਹੋਇਆ। ਜਦੋਂ ਦਸ ਸਾਲ ਦੀ ਉਮਰ ਵਿੱਚ ਸੀ, ਉਦੋਂ ਤੋਂ ਹੀ ਉਸ ਦੇ ਨਾਲ ਇਹ ਸ਼ੋਸ਼ਣ ਹੋ ਰਿਹਾ ਅਤੇ ਉਸਨੇ ਆਵਾਜ਼ ਨਹੀਂ ਉਠਾਈ। ਲਗਾਤਾਰ ਤੇਰ੍ਹਾਂ ਸਾਲ ਉਸ ਦੇ ਸਰੀਰ ਨੂੰ ਨਿਚੋੜਿਆ ਗਿਆ, ਅਤੇ ਨਿਚੋੜਿਆ ਵੀ ਕਿਸ ਨੇ? ਇੱਕੋ ਹੀ ਕੁੱਖੋਂ ਜੰਮੇ ਸਕੇ ਭਰਾ ਨੇ। ਐਸੇ ਦਰਿੰਦੇ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ ਜੋ ਭਵਿੱਖ ਦੇ ਵਿੱਚ ਹੋਰ ਕਿਸੇ ਦੀ ਜ਼ਿੰਦਗੀ ਤਬਾਹ ਨਾ ਹੋਵੇ? ਕਿਉਂਕਿ ਉਸ ਭੈਣ ਦੀ ਤਾਂ ਜ਼ਿੰਦਗੀ ਤਬਾਹ ਹੋ ਚੁੱਕੀ ਹੈ, ਉਸਨੇ ਤਾਂ ਆਪਣੀ ਜ਼ਿੰਦਗੀ ਨਰਕ ਬਣਾ ਦਿੱਤੀ। ਆਪਣੀ ਜ਼ਿੰਦਗੀ ਦੇ ਵਿੱਚ ਉਸਨੇ ਕਿੰਨੇ ਦੁੱਖ ਸਹੇ। ਅਤੇ ਅਸੀਂ ਇਹੀ ਸੋਚਦੇ ਹਾਂ ਕਿ ਘਰਾਂ ਦੇ ਅੰਦਰ ਹੀ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ। ਆਪਾਂ ਗੱਲ ਕਰਦੇ ਹਾਂ ਬਾਹਰੀ ਦੁਸ਼ਮਣ ਦੀ, ਪਰ ਜਿਹੜਾ ਦੁਸ਼ਮਣ ਅੱਜ ਘਰਾਂ ਦੇ ਵਿੱਚ ਬੈਠਾ ਹੈ ਉਸ ਦਾ ਕੀ ਕਰਾਂਗੇ? ਅਸੀਂ ਸੋਚਦੇ ਹਾਂ ਕਿ ਘਰਾਂ ਦੇ ਅੰਦਰ ਹੋ ਰਹੀਆਂ ਐਸੀਆਂ ਘਟਨਾਵਾਂ ਸਿਰਫ ਕਹਾਣੀਆਂ ਜਾਂ ਖਬਰਾਂ ਦੀਆਂ ਲਾਈਨਾਂ ਹੁੰਦੀਆਂ ਨੇ, ਪਰ ਜਦੋਂ ਇਹ ਹਕੀਕਤ ਬਣ ਕੇ ਸਾਹਮਣੇ ਆਉਂਦੀ ਹੈ ਤੇ ਉਦੋਂ ਸਾਡੇ ਮਨ, ਸਰੀਰ ਅਤੇ ਰੂਹ ਨੂੰ ਨਿਚੋੜ ਕੇ ਰੱਖ ਦਿੰਦੀ ਹੈ। ਇਹ ਮਾਮਲਾ ਸਾਨੂੰ ਇਹ ਵੀ ਦੱਸਦਾ ਹੈ ਕਿ ਹੱਦਾਂ ਟੁੱਟ ਰਹੀਆਂ ਨੇ, ਰਿਸ਼ਤਿਆਂ ਦੀ ਪਵਿੱਤਰਤਾ ਲੁੱਟੀ ਜਾ ਰਹੀ ਹੈ ਅਤੇ ਅਸੀਂ ਅੱਜ ਵੀ ਚੁੱਪ ਹਾਂ। ਸਵਾਲ ਇਹ ਨਹੀਂ ਕਿ ਇਹ ਕੁਕਰਮ ਕਿਉਂ ਹੋਇਆ, ਸਵਾਲ ਇਹ ਹੈ ਕਿ ਅਸੀਂ ਖਾਮੋਸ਼ ਕਿਉਂ ਹਾਂ। ਉਹ ਭੈਣ ਜਦੋਂ ਦਸ ਸਾਲ ਦੀ ਸੀ ਤਾਂ ਉਸਦੀ ਮਾਂ ਕਿੱਥੇ ਸੀ? ਉਸਦਾ ਪਿਓ ਕਿੱਥੇ ਸੀ? ਗੁਆਂਢੀ ਕਿਉਂ ਨਹੀਂ ਬੋਲੇ? ਰਿਸ਼ਤੇਦਾਰ ਕਿਉਂ ਨਹੀਂ ਵੇਖ ਸਕੇ ਉਹ ਦੇਖਣ 'ਚ, ਗੱਲਾਂ ਵਿੱਚ, ਸਰੀਰਕ ਹਾਲਾਤ ਵਿੱਚ ਕੁਝ ਅਜਿਹਾ ਜੋ ਬਦਲਿਆ ਹੋਇਆ ਹੋਵੇ? ਅਸੀਂ ਅੱਜ ਵੀ ਚੋਟ ਲੱਗਣ 'ਤੇ ਡਾਕਟਰ ਦੇ ਕੋਲ ਜਾਂਦੇ ਹਾਂ, ਪਰ ਆਤਮਾ ਦੇ ਜ਼ਖਮਾਂ ਦੇ ਲਈ ਕਦੇ ਕਿਸੇ ਨੂੰ ਨਹੀਂ ਦੱਸਦੇ। ਉਹ ਭੈਣ ਜੋ ਹਰ ਵੀਰਵਾਰ ਮੱਥਾ ਟੇਕਣ ਜਾਂਦੀ ਸੀ, ਉਹ ਆਪਣੇ ਭਾਗ ਨੂੰ ਮਿਟਣ ਦਾ ਮੱਥਾ ਟੇਕਦੀ ਸੀ। ਉਹ ਅਰਦਾਸ ਨਹੀਂ ਸੀ, ਉਹ ਚੀਕ ਸੀ। ਪਰ ਅਸੀਂ ਉਹਨੂੰ ਧਰਮ, ਆਸਥਾ ਅਤੇ ਪਰੰਪਰਾ ਦੀ ਓਟ 'ਚ ਛੁਪਾ ਦਿੱਤਾ। ਸਮਾਜ ਨੂੰ ਹੁਣ ਇਹ ਸੋਚਣ ਦੀ ਲੋੜ ਹੈ ਕਿ ਧਰਮ, ਅੰਧਤਾ ਜਾਂ ਆਸਥਾ ਦੀ ਓਟ 'ਚ ਹੋ ਰਹੀ ਜ਼ਬਰਦਸਤੀ ਨੂੰ ਬਰਦਾਸ਼ਤ ਨਾ ਕਰੋ। ਧਰਮ ਅਤੇ ਆਸਥਾ ਤਦ ਤੱਕ ਚੰਗੇ ਹਨ ਜਦ ਤੱਕ ਉਹ ਇਨਸਾਨੀਅਤ ਦੇ ਹੱਕ ਵਿੱਚ ਹਨ। ਜੇਕਰ ਉਹ ਪਾਪ ਦੇ ਢੱਕਣ ਬਣ ਰਹੇ ਹਨ ਤਾਂ ਉਹਨਾਂ ਦਾ ਖੰਡਨ ਕਰਨਾ ਵੀ ਜ਼ਰੂਰੀ ਹੈ।
ਵਿਸ਼ਵਾਸ ਅਤੇ ਭਰੋਸਾ ਉਹਨਾਂ ਉੱਪਰ ਕਰੋ ਜੋ ਉਸ ਭਰੋਸੇ ਦੀ ਲਾਜ ਰੱਖਣ। ਰਿਸ਼ਤੇ ਆਪਣੇ ਆਪ ਪਵਿੱਤਰ ਨਹੀਂ ਹੁੰਦੇ। ਪਵਿੱਤਰਤਾ ਨੂੰ ਬਣਾਈ ਰੱਖਣ ਲਈ ਜ਼ਿੰਮੇਵਾਰੀ ਅਤੇ ਜਾਗਰੂਕਤਾ ਚਾਹੀਦੀ ਹੈ। ਔਰਤਾਂ ਨੂੰ ਆਪਣੇ ਹੱਕਾਂ ਬਾਰੇ ਸਿਖਾਓ। ਔਰਤਾਂ ਨੂੰ ਦੱਸੋ ਕਿ ਕਿਸੇ ਦੀ ਜਾਇਦਾਦ ਨਹੀਂ ਹੈ ਉਹਨਾਂ ਦੀ ਇੱਜ਼ਤ। ਉਹਨਾਂ ਨੂੰ ਆਪਣੀ ਆਵਾਜ਼, ਆਪਣੀ ਸੋਚ ਅਤੇ ਆਪਣਾ ਸਰੀਰ ਪੂਰੀ ਤਰ੍ਹਾਂ ਆਪਣੇ ਕਾਬੂ ਵਿੱਚ ਰੱਖਣ ਦਾ ਹੱਕ ਹੈ। ਜੇਕਰ ਤੁਹਾਨੂੰ ਕਿਤੇ ਵੀ ਐਸਾ ਕੁਝ ਵੇਖਣ ਨੂੰ, ਸੁਣਨ ਨੂੰ ਜਾਂ ਮਹਿਸੂਸ ਕਰਨ ਨੂੰ ਮਿਲੇ ਤਾਂ ਕਾਨੂੰਨ ਦੀ ਕਾਰਵਾਈ ਕਰੋ। ਚੁੱਪ ਰਹਿਣਾ ਮੁਲਜ਼ਮ ਨੂੰ ਹੋਰ ਜ਼ਿਆਦਾ ਹੌਸਲਾ ਅਫਜ਼ਾਈ ਕਰਨਾ ਹੈ। ਅਤੇ ਦੋਸਤੋ, ਇਹ ਮਾਮਲਾ ਸਾਨੂੰ ਇਹ ਦੱਸਦਾ ਹੈ ਕਿ ਜੇਕਰ ਅਸੀਂ ਚੁੱਪ ਰਹਿੰਦੇ ਹਾਂ, ਚੁੱਪ ਰਹਿਣ ਦੇ ਨਾਲ ਅਸੀਂ ਕਿੰਨੇ ਹੋਰ ਜੀਵਨ ਤਬਾਹ ਕਰ ਦਿੰਦੇ ਹਾਂ ਅਤੇ ਤਬਾਹ ਕਰਕੇ ਅਸੀਂ ਖੁਦ ਦੋਸ਼ੀ ਬਣ ਜਾਂਦੇ ਹਾਂ, ਜਿਵੇਂ ਉਸ ਭੈਣ ਦੇ ਨਾਲ ਹੋਇਆ। ਉਹ ਭੈਣ ਚੁੱਪ ਰਹੀ, ਚੁੱਪ ਰਹਿ ਕੇ ਸਭ ਕੁਝ ਸਹਿੰਦੀ ਰਹੀ, ਆਪਣੇ ਉੱਪਰ ਜ਼ੁਲਮ ਹੁੰਦੇ ਰਹੇ ਅਤੇ ਉਸ ਖਾਮੋਸ਼ੀ ਦੇ ਵਿੱਚ ਹੀ ਉਹ ਦਬੀ ਰਹੀ। ਜੇਕਰ ਖਾਮੋਸ਼ ਬਣੇ ਰਵਾਂਗੇ ਤਾਂ ਸਾਡੀ ਜ਼ਿੰਦਗੀ ਤਬਾਹ ਹੋ ਜਾਵੇਗੀ। ਅਸੀਂ ਆਪਣੇ ਘਰ, ਆਪਣੇ ਪਿੰਡ, ਆਪਣੀ ਧਰਤੀ ਨੂੰ ਸੁਰੱਖਿਅਤ ਬਣਾਉਣਾ ਹੋਵੇਗਾ। ਅਸੀਂ ਆਪਣੇ ਘਰਾਂ 'ਚ ਬੱਚਿਆਂ ਨਾਲ ਦੋਸਤੀ ਵਾਲਾ ਰਿਸ਼ਤਾ ਬਣਾਈਏ ਤਾਂ ਜੋ ਉਹ ਡਰ ਨਾ ਸਕਣ। ਹੁਣ ਇੱਥੇ ਇਹ ਵੀ ਮਾਮਲਾ ਉੱਠਦਾ ਹੈ ਕਿ ਉਹ ਭੈਣ ਡਰ ਦੇ ਮਾਰੀ ਨਾ ਦੱਸ ਸਕੀ ਹੋਵੇ। ਉਸਨੇ ਦੱਸਣ ਦੀ ਕੋਸ਼ਿਸ਼ ਕੀਤੀ ਆਪਣੀ ਮਾਂ ਨੂੰ ਅਤੇ ਉਲਟਾ ਉਸੇ ਲੜਕੀ ਨੂੰ ਗਲਤ ਠਹਿਰਾਇਆ ਗਿਆ। ਬੱਚਿਆਂ ਨੂੰ ਥੋੜ੍ਹੀ ਆਜ਼ਾਦੀ ਦਿਓ ਤਾਂ ਜੋ ਖੁੱਲ੍ਹ ਕੇ ਆਪਣੀ ਸਮੱਸਿਆ ਦੱਸ ਸਕਣ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਹ ਤਾਂ ਮਾਮਲਾ ਇਹ ਹੈ ਜੋ ਸਾਡੇ ਸਾਹਮਣੇ ਆਇਆ ਹੈ, ਪਰ ਇੱਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ ਜੋ ਘਰਾਂ ਦੇ ਵਿੱਚ ਹੀ ਦੱਬ ਜਾਂਦੀਆਂ ਨੇ ਅਤੇ ਕਦੇ ਉਹ ਬਾਹਰ ਆਉਣ ਦੀ ਹਿੰਮਤ ਨਹੀਂ ਕਰਦੀਆਂ। ਇੱਕ ਭੈਣ ਦੀ ਚੀਕ, ਇੱਕ ਧੀ ਦੀ ਆਜ਼ਾਦੀ, ਇੱਕ ਮਾਂ ਦੀ ਮਰਿਆਦਾ ਦੇ ਰਾਖੀ, ਇਹੀ ਸਾਡੀ ਜ਼ਿੰਮੇਵਾਰੀ ਹੈ। ਜੇ ਅਸੀਂ ਅੱਜ ਨਹੀਂ ਜਾਗੇ ਤਾਂ ਕੱਲ੍ਹ ਸਾਡੇ ਇਤਿਹਾਸ ਦੇ ਖਿਲਾਫ ਲਿਖਿਆ ਜਾਵੇਗਾ। ਅਤੇ ਦੋਸਤੋ, ਆਓ ਆਪਾਂ ਇਸ ਖਾਮੋਸ਼ੀ ਦੀਆਂ ਕੰਧਾਂ ਨੂੰ ਤੋੜੀਏ ਅਤੇ ਦਲੇਰੀ ਨੂੰ ਅੱਗੇ ਲੈ ਕੇ ਆਈਏ ਤਾਂ ਜੋ ਹਰ ਧੀ ਨੂੰ, ਹਰ ਭੈਣ, ਹਰ ਮਾਂ ਨੂੰ ਇਨਸਾਫ ਮਿਲੇ। ਸੋ ਦੋਸਤੋ, ਤੁਹਾਡੀ ਇਸ ਮਾਮਲੇ ਦੇ ਬਾਰੇ ਕੀ ਸਲਾਹ ਹੈ, ਕੀ ਰਾਏ ਹੈ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਧੰਨਵਾਦ।